ਆਹ ਵਾਧਾ ਹੁੰਦਾ ਹੀ ਜਾ ਰਿਹਾ ਸਰ। ਸੁਸ਼ੀਲ ਰਿੰਕੂ ਜੀ ਤੋਂ ਸ਼ੁਰੂਆਤ ਹੋਈ ਤੇ ਜੇ ਇੱਕ ਦਿਨ ਹੀ ਗੁਜ਼ਰਿਆ, ਇੱਕ ਬਹੁਤ ਵੱਡਾ ਕਾਫਲਾ ਜਿਹੜੇ ਸੀਨੀਅਰ ਲੋਕਾਂ ਨਾਲ ਜੁੜੇ ਹੈ, ਡਾਇਰੈਕਟ ਜਿਹੜੀ ਕਟਿੰਗ ਹੈ, ਜਿਹਦੀ ਇਨਫੈਂਟਰੀ ਜਿਹੜੀ ਹੈ ਕਿਸੇ ਵੀ ਪੋਲੀਟੀਕਲ ਵਿੰਗ ਦੀ ਹੁੰਦੀ ਹੈ, ਉਹ ਗਰਾਊਂਡ ਲੈਵਲ ਤੇ ਜਿਹੜੇ ਵਰਕਰ ਹੈ, ਜਿਹੜੇ they are the building blocks of any political unit, ਉਹ ਲੋਕ ਅੱਜ ਬਹੁਤ ਵੱਡੀ ਤਾਦਾਦ ਦੇ ਅੰਦਰ ਜਲੰਧਰ ਵਰਗੇ ਸ਼ਹਿਰ ਚੋਂ ਆ ਕੇ ਜੁੜੇ ਹੈ। ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਜੀ ਆਇਆਂ ਆਖਦਾ।
ਕਿੰਨੀ ਮਜ਼ਬੂਤੀ ਮਿਲੇਗੀ ਤੇ ਅੱਗੇ ਹੋਰ ਵੀ ਕੋਈ ਪਾਈਪਲਾਈਨ ਚ ਆਉਣ ਵਾਲੇ?
ਦੇਖੋ, ਲੋਕ ਦੇਖ ਰਹੇ ਸਭ, ਦੁਨੀਆ ਦੇਖ ਰਹੀ ਹੈ ਜੋ ਕੁਝ ਡਰਾਮਾ, ਜੋ ਕੁਝ ਪਖੰਡ ਕੀਤਾ ਜਾ ਰਿਹਾ ਹੈ ਰਾਮਲੀਲਾ ਮੈਦਾਨ ਦੇ ਅੰਦਰ। ਰਾਮਲੀਲਾ ਨਾਮ ਭਗਵਾਨ ਰਾਮ ਦਾ ਤੇ ਉੱਥੇ ਭ੍ਰਸ਼ਟ ਲੋਕਾਂ ਨੂੰ ਬਚਾਉਣ ਵਾਸਤੇ ਜਿਹੜੀ ਇੱਕ ਨੈਸ਼ਨਲ ਲੈਵਲ ਤੇ ਮੁਹਿੰਮ ਚਲਾਈ ਜਾ ਰਹੀ ਹੈ, ਉਹ ਮੈਂ ਸਮਝਦਾ ਆਪਣੇ ਆਪ ਦੇਸ਼ ਦੇਖ ਰਿਹਾ, ਦੇਸ਼ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰ ਰਿਹਾ ਵੀ ਇੱਕ ਇੱਕ ਪਾਸੇ ਇੱਕ ਨੈਸ਼ਨਲ ਪਾਰਟੀ ਹੈ BJP, ਜਿਹਦਾ ਏਜੰਡਾ ਹੈ ਕਰਪਸ਼ਨ ਖਤਮ ਕਰਨੀ ਹੈ, ਭ੍ਰਸ਼ਟਾਚਾਰ ਖਤਮ ਕਰਨਾ ਹੈ। ਦੂਜੇ ਪਾਸੇ ਹਿੰਦੁਸਤਾਨ ਦਾ ਨਾਮ ਬਦਨਾਮ ਕਰਕੇ, ਅਲਾਇੰਸ ਦਾ ਨਾਮ ਇੰਡੀ ਰੱਖ ਕੇ ਆਪਣੇ ਆਪ ਨੂੰ ਭਾਰਤ ਦਾ ਨੁਮਾਇੰਦਾ ਜਿਹੜੇ ਬਣਾ ਰਹੇ ਲੋਕ ਪਾਰਟੀ ਹੈ, ਉਹ ਇੱਕ ਮਹਾ ਕਰਪਟ ਆਦਮੀ ਵਾਸਤੇ, ਇੱਕ ਭ੍ਰਸ਼ਟਾਚਾਰ ਸ਼ਰਾਬ ਦੇ ਘੁਟਾਲੇ ਦੇ ਵਿੱਚ ਲਿਪਤ ਆਦਮੀ ਨੂੰ ਬਚਾਉਣ ਵਾਸਤੇ ਇੱਥੇ ਇਕੱਠੇ ਹੋਏ ਹੈ। ਤੇ ਮੈਂ ਬੜਾ ਜ਼ਿੰਮੇਵਾਰੀ ਨਾਲ ਆ ਸ਼ਬਦ ਇਸਤੇਮਾਲ ਕਰ ਰਿਹਾ, ਭ੍ਰਸ਼ਟ ਆਦਮੀ, because ਜਿੰਨੇ ਵੀ ਅੱਜ ਇੱਥੇ ਅਠਾਈ ਪਾਰਟੀਆਂ ਜਾਂ ਕਿੰਨੀਆਂ ਪਾਰਟੀਆਂ ਇਕੱਠੀਆਂ ਹੋਈਆਂ ਸਟੇਜ ਤੇ, ਇੱਕ ਵੀ ਪਾਰਟੀ ਦੇ ਲੀਡਰ ਨੇ ਆਹ ਨਹੀਂ ਕਿਹਾ ਵੀ ਗ੍ਰਿਫਤਾਰੀ ਗਲਤ ਹੋਈ ਹੈ। ਕਿਸੇ ਨੇ ਗ੍ਰਿਫਤਾਰੀ ਨੂੰ ਚੈਲੰਜ ਨਹੀਂ ਕੀਤਾ। ਇਲਜ਼ਾਮ ਸਾਰੇ ਸਹੀ ਮੰਨ ਰਹੇ ਹੈ। ਉਹਨਾਂ ਦਾ ਇੱਕੋ ਮਾਤਰ ਇਲਜ਼ਾਮ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਤੇ, ਉਹ ਇਲਜ਼ਾਮ ਹੈ, ਕਹਿੰਦੇ ਟਾਈਮਿੰਗ ਗਲਤ ਹੈ, ਸਾਨੂੰ ਇਲੈਕਸ਼ਨ ਤੋਂ ਪਹਿਲਾਂ ਪਕੜ ਲਿਆ ਇਹਨਾਂ ਨੂੰ। ਉਹਨਾਂ ਦੀ ਗੱਲ ਤੇ ਮੈਂ ਸਹਿਮਤ ਹਾਂ, ਇਸ ਕਰਕੇ ਸਹਿਮਤ ਹਾਂ ਵੀ ਇੰਨੀ ਲੀਨੀਅੰਸੀ ਜਿਹੜੀ ਦਿਖਾਈ ਗਈ ਹੈ, ਕਿਉਂਕਿ ਆਮ ਆਦਮੀ ਦੇ ਨੁਮਾਇੰਦੇ ਹੈ ਕੇਜਰੀਵਾਲ ਸਾਹਿਬ, ਤੇ ਇਹਨਾਂ ਨੂੰ ਆਮ ਆਦਮੀ ਵਾਂਗੂ ਹੀ ਟਰੀਟ ਕਰਨਾ ਚਾਹੀਦਾ ਸੀਗਾ। ਨੌ ਸਮਨ ਭੇਜਣ ਦੀ ਲੋੜ ਹੈ ਨਹੀਂ ਸੀਗੀ। ਪਹਿਲਾ ਸਮਨ ਜਿੱਦਣ ਇਹਨਾਂ ਨੇ ਇਗਨੋਰ ਕੀਤਾ, ਨਹੀਂ ਪਹੁੰਚੇ, ਉਸੇ ਦਿਨ ਹੀ ਜੇ ਲੈ ਆਂਦੇ ਤੇ ਮੈਂ ਸਮਝਦਾ ਵੀ ਆਹ ਇਲਜ਼ਾਮ ਵੀ ਨਹੀਂ ਲੱਗਣਾ ਸੀਗਾ। ਆਮ ਆਦਮੀ ਨੂੰ ਖਾਸ ਬਣਾਉਣ ਦਾ ਇਲਜ਼ਾਮ ਤਾਂ ਲੱਗ ਸਕਦਾ ਹੈ ਆਮ BJP ਦੇ ਉੱਤੇ, ਅਦਰਵਾਈਜ਼ ਅਠਾਈ ਦੀ ਅਠਾਈ ਪਾਰਟੀਆਂ ਜਿਹੜੀਆਂ ਜੁੜੀਆਂ, ਇੱਕ ਪਾਰਟੀ ਨੇ ਅਜੇ ਤਾਈਂ ਨਹੀਂ ਕਿਹਾ ਵੀ ਇਹ ਇਲਜ਼ਾਮ ਗਲਤ ਹੈ। ਸਾਰੇ ਕਹਿ ਰਹੇ ਟਾਈਮਿੰਗ ਗਲਤ ਹੈ। ਤਾਂ ਸਭ ਟਾਈਮਿੰਗ ਇੰਨਾ ਇੱਕ ਨੈਸ਼ਨਲ ਕੈਪੀਟਲ ਰੀਜਨ ਦੇ ਅੰਦਰ ਮੁੱਖ ਮੰਤਰੀ ਬੈਠੇ ਸੀ, ਜ਼ਿੰਮੇਵਾਰ ਆਦਮੀ ਸਮਝ ਕੇ ਉਹਨਾਂ ਨੂੰ ਨੌ ਮੌਕੇ ਦਿੱਤੇ ਗਏ। ਆਖਿਰਕਾਰ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਵੀ ਫੜ ਕੇ ਅੰਦਰ ਕਰੋ, ਉਹਦੇ ਬਾਅਦ ਅੰਦਰ ਕੀਤਾ ਗਿਆ। ਉਹ ਵੀ ਅਠਾਈ ਦੇ ਅਠਾਈ ਪਾਰਟੀਆਂ ਨੂੰ ਨਹੀਂ ਕਬੂਲ ਹੋ ਰਿਹਾ ਵੀ ਇਹ ਗਲਤ ਕੀਤਾ। ਅਗਰ ਐਨੀ ਹੀ ਐਡਾ ਹੀ ਪਿਆਰ ਤੇ ਇਹਨਾਂ ਨੂੰ ਸਮਝਦੇ ਹੈ, ਬਾਰ-ਬਾਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਸਾਰੀ ਪਾਰਟੀਆਂ ਦੇ ਦੁਆਰਾ ਵੀ ਇਹਦੇ ਬਹਾਨੇ ਜਿੰਨੇ ਵੀ ਇਲੈਕਸ਼ਨ ਜਿਹੜੇ ਲੋਕ ਐਨਾਲਿਸਟ ਹੈ ਉਹ ਕਹਿ ਰਹੇ ਹੈ ਇਹਦੇ ਨਾਲ ਸਾਰੀ ਆਪੋਜੀਸ਼ਨ ਇਕੱਠੀ ਹੋ ਜੂਗੀ, ਇੱਕ ਇਸ ਫੀਲਿੰਗਸ ਦੇ ਨਾਲ ਵੀ ਆ ਧੱਕਾ ਹੋ ਰਿਹਾ ਤੇ ਇਕੱਠੀ ਹੋ ਰਹੀ ਹੈ। ਫਿਰ ਮੇਰਾ ਇੱਕ ਅਪੀਲ ਹੈ ਅਠਾਈ ਪਾਰਟੀਆਂ ਨੂੰ ਤੇ ਖਾਸ ਤੌਰ ਤੇ congress ਪਾਰਟੀ ਨੂੰ, ਮਮਤਾ ਬੈਨਰਜੀ ਨੂੰ ਵੀ, ਬਾਕੀ ਜਿਹੜੇ ਨਿਤੀਸ਼ ਕੁਮਾਰ ਜੀ ਨੂੰ, ਜਿਹੜੇ ਜਿਨ੍ਹਾਂ ਨੇ ਪਹਿਲਾਂ ਇਹ ਕਹਿੰਦੇ ਸੀ, ਜਿਨ੍ਹਾਂ ਨੂੰ ਇਹਨਾਂ ਨੂੰ ਅੱਗੇ ਕੀਤਾ ਸੀ ਵੀ ਨਿਤੀਸ਼ ਕੁਮਾਰ ਜੀ ਵਾਂਗੂ ਜਿਵੇਂ ਉਹਨਾਂ ਨੂੰ ਇਹਨਾਂ ਨੇ ਲਾਰਾ ਦਿੱਤਾ ਸੀ ਅਠਾਈ ਦੇ ਅਠਾਈ ਲੋਕਾਂ ਨੇ, ਵੀ ਕਿਉਂ ਨਹੀਂ ਕੇਜਰੀਵਾਲ ਸਾਹਿਬ ਨੂੰ ਆਪਣਾ ਸਾਂਝਾ ਨੁਮਾਇੰਦਾ ਬਣਾ ਕੇ ਦੇ ਦਿੰਦੇ ਵੀ ਸਾਡੇ ਮੁੱਖ ਪ੍ਰਧਾਨ ਮੰਤਰੀ ਦਾ ਚਿਹਰਾ ਕੇਜਰੀਵਾਲ ਸਾਹਿਬ ਹੋਣਗੇ। ਕਿਉਂ? ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਆ ਜਿਹੜੇ ਇਲਜ਼ਾਮ ਹੈ ਸਹੀ ਹੈ, ਪਰ ਟਾਈਮਿੰਗ ਦਾ ਬਹਾਨਾ ਲੈ ਕੇ ਇਤਨਾ ਵੱਡਾ ਲੋਕਾਂ ਦੇ।
ਜਾਖੜ ਸਾਹਿਬ, ਉਹ ਕਹਿ ਰਹੇ ਨੇ ਲੋਕਤੰਤਰ ਦਾ ਘਾਣ ਹੈ, ਇਹ ਦੁਰਉਪਯੋਗ ਕੀਤਾ ਜਾ ਰਿਹਾ ਸਰਕਾਰੀ ਮਸ਼ੀਨਰੀ ਦਾ।
ਬਿਲਕੁਲ ਸਾਹਿਬ, ਕਿਸੇ ਨੇ ਆਹ ਤਾਂ ਕਹਿ ਰਹੇ, ਪਰ ਸਾਰੇ ਆ ਕਹਿ ਰਹੇ ਟਾਈਮਿੰਗ ਗਲਤ ਹੈ। ਟਾਈਮਿੰਗ ਦੀ ਗੱਲ ਹੈ, ਟਾਈਮਿੰਗ ਮੈਂ ਵੀ ਮੰਨਦਾ ਵੀ ਦੂਜਾ ਸਮਨ ਕਿਉਂ ਦਿੱਤਾ ਗਿਆ ਇਹਨਾਂ ਨੂੰ, ਮੈਨੂੰ ਆਹ ਨਹੀਂ ਸਮਝ ਆ ਰਹੀ ਵੀ ਉਸੇ ਦਿਨ ਫੜ ਲੈਣਾ ਚਾਹੀਦਾ ਸੀ।
ਜਾਖੜ ਸਾਹਿਬ, ਕਿਸਾਨ ਮੋਰਚੇ ਦੇ ਪ੍ਰਧਾਨ ਅ, ਸੁਖਪਾਲ ਖਹਿਰਾ ਦੀ ਭਗਵੰਤ ਮਾਨ ਦੀ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ?
ਮੈਂ ਅੱਜ ਦੇਖ ਰਿਹਾ ਸਾਹਿਬ ਆਣਗੇ, ਕਿਹੜਾ ਕਿਹੜਾ ਲੀਡਰ ਪੰਜਾਬ ਦਾ ਮੈਂ ਦੇਖ ਰਿਹਾ ਸਾਹਿਬ, ਕਿਹੜੇ ਤੇ ਇਲਜ਼ਾਮ ਨਹੀਂ ਲਾਇਆ ਭਗਵੰਤ ਮਾਨ ਜੀ ਨੇ? ਰਾਜਾ ਵੜਿੰਗ ਤੇ ਇਲਜ਼ਾਮ ਨਹੀਂ ਲਾਇਆ, ਪ੍ਰਤਾਪ ਬਾਜਵੇ ਤੇ ਇਲਜ਼ਾਮ ਨਹੀਂ ਲਾਇਆ, ਸੁਖਜਿੰਦਰ ਰੰਧਾਵਾ ਹੋਰਾਂ ਤੇ ਨਹੀਂ ਇਲਜ਼ਾਮ ਲਾਇਆ, ਭਰਤ ਭੂਸ਼ਣ ਆਸ਼ੂ ਜੀ ਨੂੰ ਨਹੀਂ ਗ੍ਰਿਫਤਾਰ ਕੀਤਾ, ਕਿੱਕੀ ਢਿੱਲੋਂ ਨੂੰ ਨਹੀਂ ਇਹਨਾਂ ਨੇ ਗ੍ਰਿਫਤਾਰ ਕੀਤਾ, ਸੰਦੀਪ ਸੰਧੂ ਦੇ ਇਹਨਾਂ ਨੇ ਨਹੀਂ ਕੀਤਾ, ਤੁਸੀਂ ਸਾਧੂ ਸਿੰਘ ਧਰਮਸੋਤ ਅਜੇ ਵੀ ਅੰਦਰ ਬੈਠੇ ਆ, ਗਰੀਬ ਮਾਤੜ ਉਹਨਾਂ ਨੂੰ ਅੰਦਰ ਬਿਠਾ ਰੱਖਿਆ, ਉਹਨਾਂ ਨੂੰ ਨਹੀਂ ਕੀਤਾ। ਕਿ ਕਿਹੜਾ ਮੈਨੂੰ ਇੱਕ ਬੰਦਾ ਦੱਸ ਦਿਓ congress ਦਾ ਜਿਹੜਾ ਭਗਵੰਤ।
ਲੇਕਿਨ ਜਾਖੜ ਸਾਹਿਬ, ਹਰਪਾਲ ਸਿੰਘ ਚੀਮਾ ਨੇ ਇੱਕ ਬਿਆਨ ਦਿੱਤਾ ਅੱਜ ਸਵੇਰੇ, ਉਹ ਕਹਿੰਦੇ ਨੇ ਕਿ congress ਨਾਲ ਸਾਡੀ ਪੰਜਾਬ 'ਚ ਕਰਪਸ਼ਨ ਨੂੰ ਲੈ ਕੇ ਲੜਾਈ ਰਹੇਗੀ, ਜਿਹੜਾ ਕਰਪਸ਼ਨ ਹੈ ਇਹ ਪਾਰਟੀ ਕਰਪਸ਼ਨ ਨਾਲ ਲੜਨ ਵਾਸਤੇ ਨਿਕਲ ਕੇ ਆਈ ਸੀ।
ਹਾਂਜੀ, ਕੌਣ ਕਹਿ ਰਿਹਾ?
ਹਰਪਾਲ ਸਿੰਘ ਚੀਮਾ ਨੇ ਕਿਹਾ।
ਹਰਪਾਲ ਸਿੰਘ ਚੀਮਾ ਜੀ ਦਾ ਵੀ ਮਨ ਲੱਗਦਾ ਵੀ ਕੱਲ ਜਿਸ ਤਰ੍ਹਾਂ ਗਹਿਲੋਤ ਸਾਹਿਬ ਨੂੰ ਬੁਲਾਇਆ ਦਿੱਲੀ ਵਾਲੇ, ਚੀਮਾ ਸਾਹਿਬ ਦਾ ਵੀ I think in the pipeline, ਕਿਉਂਕਿ ਅੱਜ ਤਾਈਂ ਤਾਂ ਦੇਖੋ ਮਾਲ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਆਫੀਸਰਸ ਨੂੰ ਤਾਂ ਉਹਨਾਂ ਆਫੀਸਰਸ ਨੂੰ ਜਿਹੜਾ ਬੁਲਾਇਆ ਗਿਆ ਉਹਨਾਂ ਦੀ ਤਾਂ ਗਲਤੀ ਇੰਨੀ ਸੀ ਵੀ ਉਹਨਾਂ ਨੇ ਐਕਸੈਪਟ ਕਰਨਾ ਪਿਆ, ਬਾਂਹ ਮਰੋੜ ਕੇ ਇਹਨਾਂ ਨੇ ਕਰਤਾ। ਐਕਸਾਈਜ਼ ਮਿਨਿਸਟਰ ਕੌਣ ਸੀਗੇ ਸਾਹਿਬ? ਅੱਜ ਸਿਸੋਦੀਆ ਜੀ ਕਿਉਂ ਭੁਗਤ ਰਹੇ ਹੈ? ਕਿਉਂਕਿ ਕੇਜਰੀਵਾਲ ਸਾਹਿਬ ਬੜੇ ਤੇਜ਼ ਸੀ, ਸਾਰੀ ਜ਼ਿੰਮੇਵਾਰੀ ਉਹਨਾਂ ਤੇ ਪਾਤੀ। ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੇ ਐਕਸਾਈਜ਼ ਵਾਲਾ ਜਿਹੜਾ ਕੰਮ ਸੀ ਸਾਰਾ ਚੀਮਾ ਸਾਹਿਬ ਨੂੰ ਦੇ ਰੱਖਿਆ ਸੀਗਾ। ਤੇ ਮੈਨੂੰ ਲੱਗਦਾ ਵੀ ਦੇਰ ਸਵੇਰ ਇਹਦੇ ਵਿੱਚ ਤਾਂ ਕਿਤੇ ਲੋਕਤੰਤਰ ਦਾ ਕਾਰਨ ਨਹੀਂ ਹੁੰਦਾ ਵੀ ਚੀਮਾ ਸਾਹਿਬ ਨੂੰ ਜੇ ਬੁਲਾ ਲੈਣ ਤਾਂ ਵੀ ਬੁਲਾ ਕੇ ਪੁੱਛ ਤਾਂ ਲੈਣ ਵੀ ਤੁਹਾਡਾ ਕੀ ਰੋਲ ਸੀਗਾ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।